ਅਮਰੀਕਾ ਦੇ ਸੂਬੇ ਟੈਨੇਸੀ ਦੇ ਚਟਨੂਗਾ 'ਚ ਇੱਕ ਸਕੂਲ ਬੱਸ ਦੇ ਦਰਖਤ ਨਾਲ ਟਕਰਾਉਣ ਕਾਰਨ ਛੇ ਸਕੂਲੀ ਬੱਚਿਆਂ ਦੀ ਮੌਤ ਹੋ ਗਈ ਅਤੇ ਕਈ ਹੋਰ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤੇਜ਼ ਰਫ਼ਤਾਰੀ ਨੂੰ ਹਾਦਸੇ ਦੀ ਵਜ੍ਹਾ ਦੱਸਿਆ ਜਾ ਰਿਹਾ ਹੈ। ਵੁੱਡਮੋਰ ਐਲੀਮੈਂਟਰੀ ਸਕੂਲ ਦੀ ਇਸ ਬੱਸ ਵਿੱਚ ਪੰਜ ਤੋਂ ਦਸ ਸਾਲ ਦੀ ਉਮਰ ਤੱਕ ਦੇ ਕਰੀਬ ਪੈਂਤੀ ਬੱਚੇ ਸਵਾਰ ਸਨ। ਪੁਲਿਸ ਵੱਲੋਂ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉੱਤਰੀ ਜਾਪਾਨ ਵਿੱਚ ਸਥਾਨਕ ਸਮੇਂ ਮੁਤਾਬਕ ਅੱਜ ਸਵੇਰੇ ਛੇ ਵੱਜ ਕੇ ਅਠੱਤੀ ਮਿੰਟ ਤੇ ਰਿਐਕਟਰ ਪੈਮਾਨੇ ਤੇ ਛੇ ਇਸ਼ਾਰੀਆ ਨੌਂ ਤੀਬਰਤਾ ਦਾ ਜ਼ਬਰਦਸਤ ਭੂਚਾਲ ਆਇਆ। ਇਸ ਨਾਲ ਇੱਕ ਮੀਟਰ ਉੱਚੀਆਂ ਸੁਨਾਮੀ ਲਹਿਰਾਂ ਫੁਕੂਸ਼ੀਮਾ ਦੇ ਤੱਟ ਤੇ ਉੱਠਦੀਆਂ ਦੇਖੀਆਂ ਗਈਆਂ। ਇਸ ਭੂਚਾਲ ਕਾਰਨ ਛੇ ਲੋਕ ਜ਼ਖਮੀ ਵੀ ਹੋਏ ਨੇ। ਸੁਨਾਮੀ ਕਾਰਨ ਸਮੁੰਦਰ 'ਚ ਦਸ ਫੁੱਟ ਉੱਚੀਆਂ ਲਹਿਰਾਂ ਉੱਠੀਆਂ। ਭੂਚਾਲ ਦਾ ਕਾਰਨ ਫੁਕੂਸ਼ੀਮਾ ਦੇ ਨੇੜੇ ਜ਼ਮੀਨ ਤੋਂ ਦਸ ਕਿਲੋਮੀਟਰ ਹੇਠਾਂ ਦਰਜ ਕੀਤਾ ਗਿਆ। ਇਸ ਭੂਚਾਲ ਦੇ ਕਾਰਨ ਜਾਪਾਨ ਦੇ ਪਰਮਾਣੂ ਪਲਾਂਟ ਦੇ ਕੂਲਿੰਗ ਆਪਰੇਸ਼ਨ ਉੱਤੇ ਵੱਡਾ ਅਸਰ ਪਿਆ ਹੈ। ਦੋ ਹਜ਼ਾਰ ਗਿਆਰਾਂ ਵਿੱਚ ਸੁਨਾਮੀ ਦੇ ਕਾਰਨ ਪਰਮਾਣੂ ਪਲਾਂਟ ਨੂੰ ਵੱਡਾ ਨੁਕਸਾਨ ਪਹੁੰਚਿਆ ਸੀ, ਜਿਸ ਦੇ ਬਾਅਦ ਪਲਾਂਟ ਨੂੰ ਕਾਫੀ ਸਮੇਂ ਤੱਕ ਬੰਦ ਵੀ ਰੱਖਿਆ ਗਿਆ। ਭੂਚਾਲ ਇੰਨਾ ਜ਼ਬਰਦਸਤ ਸੀ ਕਿ ਇਸ ਦੇ ਝਟਕੇ ਟੋਕੀਓ ਤੱਕ ਮਹਿਸੂਸ ਕੀਤੇ ਗਏ। ਭੂਚਾਲ ਦੇ ਬਾਅਦ ਲੋਕ ਆਪਣੇ ਘਰਾਂ ਤੋਂ ਬਾਹਰ ਆ ਕੇ ਸੁਰੱਖਿਅਤ ਥਾਵਾਂ ਉੱਤੇ ਚਲੇ ਗਏ ਨੇ। ਰੂਸ, ਜਾਪਾਨ ਅਤੇ ਫਰਾਂਸ ਨੇ ਉੱਤਰ ਪ੍ਰਦੇਸ਼ ਵਿੱਚ ਹੋਏ ਇੰਦੌਰ ਪਟਨਾ ਐਕਸਪ੍ਰੈਸ ਹਾਦਸੇ ਦੌਰਾਨ ਮਾਰੇ ਗਏ ਲੋਕਾਂ ਪ੍ਰਤੀ ਸੋਗ ਜਤਾਇਆ ਹੈ। ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਨੇ ਇਸ ਮੁਸ਼ਕਲ ਘੜੀ ਵਿੱਚ ਹਰ ਸੰਭਵ ਮਦਦ ਦੀ ਪੇਸ਼ਕਸ਼ ਕੀਤੀ ਹੈ। ਬੀਬੀਸੀ ਦੀ ਖਬਰ ਮੁਤਾਬਕ ਲੀਬੀਆ ਦੇ ਸਥਾਨਕ ਮੀਡੀਆ ਨੇ ਖਬਰ ਦਿੱਤੀ ਹੈ ਕਿ ਇੱਕ ਬਾਂਦਰ ਵੱਲੋਂ ਕੁੜੀ ਤੇ ਹਮਲਾ ਕਰਨ ਦੇ ਚੱਲਦੇ ਦੋ ਕਬੀਲਿਆਂ ਵਿੱਚ ਹਿੰਸਕ ਝੜਪ ਹੋਈ, ਜਿਸ ਮਗਰੋਂ ਵੀਹ ਲੋਕਾਂ ਦੀ ਮੌਤ ਹੋ ਗਈ ਹੈ। ਹਮਲਾਵਰ ਬਾਂਦਰ ਗਦਾਫਾ ਕਬੀਲੇ ਦਾ ਸੀ, ਜਦਕਿ ਪੀੜਤ ਕੁੜੀ ਔਲਾਦ ਕਬੀਲੇ ਨਾਲ ਸੰਬੰਧਿਤ ਸੀ। ਸੰਯੁਕਤ ਰਾਸ਼ਟਰ ਦਾ ਕਹਿਣਾ ਹੈ ਕਿ ਸੀਰੀਆ ਵਿੱਚ ਬੰਧਕ ਵਾਂਗ ਰਹਿ ਰਹੇ ਲੋਕਾਂ ਦੀ ਗਿਣਤੀ ਇਸ ਸਾਲ ਵੱਧ ਕੇ ਕਰੀਬ ਦੁੱਗਣੀ ਯਾਨੀ ਦਸ ਲੱਖ ਹੋ ਗਈ ਹੈ। ਬੀਬੀਸੀ ਦੀ ਖਬਰ ਮੁਤਾਬਕ ਸੰਯੁਕਤ ਰਾਸ਼ਟਰ ਦੇ ਅਧਿਕਾਰੀ ਸਟੀਫਨ ਓਬਰਾਇਨ ਨੇ ਜਾਣਕਾਰੀ ਦਿੱਤੀ ਹੈ। ਇੱਕ ਆਤਮਘਾਤੀ ਹਮਲਾਵਰ ਨੇ ਅਫਗਾਨਿਸਤਾਨ ਦੀ ਰਾਜਧਾਨੀ ਕਾਬੁਲ ਦੇ ਵਿੱਚ ਸ਼ੀਆ ਮੁਸਲਿਮ ਮਸਜਿਦ 'ਚ ਧਮਾਕਾ ਕਰ ਘੱਟੋ ਘੱਟ ਸਤਾਈ ਲੋਕਾਂ ਦੀ ਜਾਨ ਲੈ ਲਈ। ਬੀਬੀਸੀ ਦੀ ਖਬਰ ਦੇ ਮੁਤਾਬਕ ਬੀਤੇ ਦਿਨ ਹੋਏ ਇਸ ਧਮਾਕੇ ਵਿੱਚ ਪੈਂਤੀ ਹੋਰ ਲੋਕ ਜ਼ਖਮੀ ਦੱਸੇ ਜਾ ਰਹੇ ਨੇ।